ਹਾਂਜੀ, ਇੱਕ ਹੋਰ ਬਾਦਸ਼ਾਹ ਦੀ ਆਪਾਂ ਕਹਾਣੀ ਪਾਉਣੇ ਆ। ਉਹ ਬਾਦਸ਼ਾਹ ਦੀ ਜਿਹੜਾ ਬੜਾ ਧਰਮੀ, ਬੜਾ ਦਾਨੀ, ਉਹ ਲੋਕਾਂ ਨੂੰ ਬੜੇ ਦਾਨ ਕਰਦਾ ਸੀਗਾ, ਬੜਾ ਧਰਮ ਦਾ ਪੱਕਾ ਤੀ। ਜਿਹੜੀ ਕੁਦਰਤ ਹੈ, ਇਹ ਵੀ ਉਹ ਆਪਦੇ ਭਗਤਾਂ ਨੂੰ ਚਾਹੁੰਦੀ ਹੁੰਦੀ ਆ, ਲੁੱਚਿਆਂ ਨੂੰ ਇਹ ਕੁਛ ਨਹੀਂ ਕਹਿੰਦੀ ਤੇ ਲੁੱਚਾ ਤਾਂ ਵੱਧਦਾ ਹੁੰਦਾ, ਕੇਰਾਂ ਵਧਾ ਕੇ ਫੇਰ ਸਿੱਟਦੀ ਹੈ। ਬੜਾ ਉਹ ਆਪਦੇ ਧਰਮ ਤੇ ਕਾਇਮ। ਭਗਵਾਨ ਨੇ ਦੇਖਿਆ ਵੀ ਦੇਖਾਂ ਪਰਤਿਆ ਕੇ ਵੀ ਰਾਜਾ ਧਰਮ ਦਾ ਕਾਇਮ ਹੈ। ਰਾਜੇ ਭਗਵਾਨ ਮਾਲਕ ਦੇ ਕੋਲੋਂ ਇੱਕ ਸਾਧ ਰੂਪੀ ਭਾਵੀ ਬਣ ਕੇ ਆ ਗਈ ਤੇ ਰਾਜਾ ਰਾਜ ਦਰਬਾਰ ਵਿੱਚ ਆ ਗਿਆ। ਆ ਕੇ ਔਲਖ ਜਗਾਤੀ। ਵਜ਼ੀਰ ਕਹਿਣ ਲੱਗੇ, ਮਹਾਰਾਜ, ਇੱਕ ਮਹਾਤਮਾ ਆਏ ਨੇ ਆਪਣੇ, ਉਹ ਕਹਿੰਦੇ ਨੇ ਅਸੀਂ ਰਾਜੇ ਨਾਲ ਗੱਲ ਕਰਾਂਗੇ, ਤੁਹਾਡੇ ਨਾਲ ਨਹੀਂ ਕਰਨੀ। ਕਿਉਂ? ਉਦੋਂ ਦੇ ਰਾਜੇ ਹੁੰਦੇ ਜਿਹੜੇ ਉਹ ਦਇਆਵਾਨ ਹੁੰਦੇ ਤੇ ਬਾਕੀ ਉਦੋਂ ਡਰਦੇ ਸਾਧਾਂ ਦੇ ਸ਼ਰਾਪ ਵੀ ਦੇ ਦਿੰਦੇ ਸੀਗੇ। ਹੁਣ ਤਾਂ ਕੋਈ ਸ਼ਰਾਪ ਦੇਣ ਵਾਲਾ ਵਿਰਲਾ ਹੀ ਰਹਿ ਗਿਆ। ਉਹ ਆਇਆ, ਹੁਣ ਭਾਵੀ ਦਾ ਸਾਧ ਬਣਿਆ ਵਾ, ਬੜੇ ਕਹਿਣ ਚੱਕਰ ਦੇਖਿਆ ਵੀ ਹਾਂ ਹਾਂ ਮਹਾਤਮਾ ਕੋਈ ਪੂਰੇ ਆ। ਕਹਿੰਦਾ, ਉਹ ਮਹਾਰਾਜ, ਦੱਸੋ ਕੀ ਹੁਕਮ ਹੈ, ਕੀ ਕੁਛ ਦੀ ਲੋੜ ਹੈ, ਕੀ ਲੈਣਾ ਹੈ? ਕਹਿੰਦਾ, ਰਾਜਾ, ਕੁਛ ਨਹੀਂ ਲੈਣਾ। ਉਹ ਕਹਿੰਦਾ, ਨਹੀਂ ਮਹਾਰਾਜ, ਤੁਸੀਂ ਮੇਰੇ ਦਰਬਾਰ 'ਚ ਆਏ ਹੋ, ਮੰਗੋ ਜਿਹੜੀ ਚੀਜ਼ ਦੀ ਲੋੜ ਹੈ, ਤੁਹਾਨੂੰ ਦੇਊਂਗਾ। ਉਹ ਕਹਿੰਦਾ, ਨਹੀਂ ਰਾਜਾ, ਕੁਛ ਨਹੀਂ ਲੈਣਾ। ਜੋ ਤੀਜੀ ਵਾਰ ਰਾਜੇ ਨੇ ਕਿਹਾ, ਕਹਿੰਦਾ ਜੀ ਮੰਗੋ ਜੋ ਕੁਛ। ਕਹਿੰਦਾ, ਤੇਰਾ ਤੀਜਾ ਵਾਚਨ ਹੋ ਗਿਆ। ਕਹਿੰਦਾ, ਹਾਂ ਮਹਾਰਾਜ। ਕਹਿੰਦਾ, ਮੈਨੂੰ ਨਹੀਂ ਤਾਂ ਗਊ ਦਾ ਮਾਸ ਦੇ ਦੇ ਤੇ ਨਹੀਂ ਰਾਜ ਭਾਗ ਛੱਡ ਕੇ ਚਲੇ ਜਾਓ ਇੱਥੋਂ। ਰਾਜੇ ਦੇ ਤਾਂ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ ਕਿਹੜਾ ਸਾਧ ਹੈ, ਤਾਂ ਕੋਈ ਭਾਵੀ ਆ ਗਈ ਘਰ ਦੇ ਉੱਤੇ। ਕਹਿੰਦਾ ਸੋਚ ਕੇ, ਕਹਿੰਦਾ ਮਹਾਰਾਜ, ਮੈਂ ਮੇਰੀ ਰਾਣੀ ਨਾਲ ਨੂੰ ਪੁੱਛ ਕੇ ਦੱਸੂ, ਅਸੀਂ ਛੱਤਰੀ ਹਾਂ, ਅਸੀਂ ਤਾਂ ਗਊ ਗਰੀਬ ਦੀ ਰੱਖਿਆ ਕਰਨ ਵਾਲੇ ਹਾਂ। ਜੋ ਰਾਣੀ ਕੋਲੇ ਗਿਆ, ਹੁਣ ਰਾਜੇ ਦਾ ਮੂਡ ਰੰਗ ਬਦਲਿਆ ਪਿਆ, ਪੀਲਾ ਹੋ ਗਿਆ, ਮਨ ਨੂੰ ਉਦਾਸੀ ਹੋ ਗਈ ਵੀ ਬੜਾ ਕਸੂਤਾ ਕੰਮ ਹੋ ਗਿਆ, ਰਾਜ ਛੱਡਦਿਆਂ ਤਾਂ ਔਖਾ ਹੈ, ਗਊ ਦਾ ਮਾਸ ਦਿੰਦੇ ਆਪਾਂ ਛੱਤਰੀ ਹੈ, ਫਿਰ ਤਾਂ ਆਪਣਾ ਕਈ ਜਨਮ ਛੁਟਕਾਰਾ ਹੀ ਨਹੀਂ ਹੋਣਾ। ਜਦੋਂ ਗਿਆ, ਰਾਣੀ ਨੇ ਦੇਖ ਲਿਆ ਵੀ ਅੱਜ ਬਾਦਸ਼ਾਹ ਦਾ ਮੂਡ ਬਦਲਿਆ ਵੈ। ਕੋਈ ਜਿਹੜੀ ਸਿਆਣੀ ਬੁੜੀ ਆ, ਹੁਣ ਵੀ ਦੇਖ ਲੈਂਦੇ, ਖੇਤੋਂ ਬੰਦਾ ਆਇਆ ਨਾ, ਜੇ ਲੜ ਲੁੜ ਪਿਆ ਕਿਸੇ ਨਾਲ, ਉਹ ਆਉਂਦੇ ਨੂੰ ਦੇਖ ਲੂ ਵੀ ਅੱਜ ਇਹਦਾ ਮੂਡ ਬਦਲਿਆ, ਕੋਈ ਗੱਲ ਹੈ। ਉਹ ਪੁੱਛੂ ਵੀ ਕੀ ਗੱਲ, ਤੇਰਾ ਅੱਜ ਚਿਹਰਾ ਬਦਲਿਆ ਪਿਆ। ਉਹ ਕਹਿੰਦੀ, ਬਾਦਸ਼ਾਹ, ਕੀ ਗੱਲ ਹੈ, ਤੇਰਾ ਮੂਡ ਬਦਲਿਆ, ਚਿਹਰਾ ਬਦਲਿਆ, ਪੀਲਾ ਹੋਇਆ ਪਿਆ। ਕਹਿੰਦਾ, ਰਾਣੀ, ਕੀ ਦੱਸਾਂ, ਬਹੁਤ ਵੱਡੀ ਬਿਪਤਾ ਦਾ ਪਹਾੜ ਡਿੱਗ ਪਿਆ ਆਪਣੇ ਤੇ। ਕਹਿੰਦੀ, ਹੈਂ, ਦੱਸ ਤਾਂ ਸਹੀ। ਕਹਿੰਦਾ, ਇੱਕ ਮਹਾਤਮਾ ਆ ਗਿਆ ਆਪਣੇ ਦਰਬਾਰ 'ਚ। ਅੱਛਾ।
ਕਹਿੰਦੀ ਫਿਰ ਜੋ ਕੁਛ ਮੰਗਦਾ ਦੇ ਦਿਓ। ਕਹਿੰਦਾ ਬਾਂਗੀ ਬੜੀ ਭੈੜੀ ਚੀਜ਼ ਲਈ, ਕਿੱਥੋਂ ਦੇਵਾਂਗੇ? ਕਹਿੰਦਾ ਕੀ ਮੰਗ ਲਈ? ਕਹਿੰਦੀ ਕਹਿੰਦਾ ਚਾਹੇ ਤਾਂ ਗਊ ਦਾ ਮਾਸ ਦਿਓ, ਨਹੀਂ ਰਾਜ ਭਾਗ ਛੱਡ ਦਿਓ। ਕਹਿੰਦੀ ਰਾਜਾ ਆਪਾਂ ਛੱਤਰੀ ਹਾਂ, ਆਪਣੀ ਗਊ ਧਰਮ ਹੈ, ਰਾਜ ਛੱਡ ਦੇ, ਆਪਾਂ ਗਊ ਦਾ ਮਾਸ ਨਹੀਂ ਦਿੰਦੇ, ਜਾਂ ਕਹਿ ਦੇ ਉਹਨੂੰ। ਉਹ ਆ ਗਿਆ, ਕਹਿੰਦਾ ਦੱਸ ਬਈ ਕੀ ਕਹਿੰਦੀ ਹੈ ਰਾਣੀ? ਕਹਿੰਦਾ ਜੀ ਰਾਜ ਛੱਡ ਦਿੰਦੇ ਹਾਂ, ਅਸੀਂ ਗਊ ਦਾ ਮਾਸ ਨਹੀਂ ਦਿੰਦੇ। ਕਹਿੰਦਾ ਫਿਰ ਐਂ ਗੱਲ ਆ, ਆਹ ਰਾਜੇ ਵਾਲੀਆਂ ਪੋਸ਼ਾਕਾਂ ਲਾਹ ਦੇ ਸਾਰੇ ਜਾਣੇ। ਹੁਣ ਦੋ ਮੁੰਡੇ ਤੀ, ਕਹਿੰਦਾ ਲੋਕਾਂ ਵਰਗੇ ਕੱਪੜੇ ਪਾਓ। ਭਈ ਰਾਣੀ ਨੇ ਪੋਸ਼ਾਕ ਲਾਹਤੀ, ਰਾਜੇ ਨੇ ਲਾਹਤੀ। ਰਾਜੇ ਨੇ ਲਾਹ ਕੇ ਆਪਦਾ ਤਾਜ ਸਾਧ ਦੇ ਸਿਰ 'ਤੇ ਧਰਤਾ। ਕਹਿੰਦਾ ਅੱਜ ਤੋਂ ਤੂੰ ਰਾਜਾ ਹੈ ਮੈਂ ਇਹਦਾ, ਅਤੇ ਅਸੀਂ ਤਾਂ ਜਾਂਦੇ ਹਾਂ। ਦੋਨੇ ਮੁੰਡੇ ਲੈ ਲਏ ਨਾਲ, ਤੁਰ ਪਏ ਪਈ। ਤੁਰੇ ਆਉਂਦੇ ਆ, ਨਾਲ ਬੱਚੇ ਹੈਗੇ, ਇੱਕ ਪੰਜ ਸਾਲ ਦਾ, ਇੱਕ ਛੇ ਸੱਤ ਸਾਲ ਦਾ। ਕਿਤੇ ਰਾਣੀ ਚੱਕ ਲੈਂਦੀ ਹੈ ਮੁੰਡੇ ਨੂੰ, ਕਿਤੇ ਰਾਜਾ ਚੱਕ ਲੈਂਦਾ। ਹੁਣ ਉਹ ਵਿਚਾਰੇ ਕਿੱਥੇ ਤੁਰੇ ਸੀਗੇ, ਜਿਨ੍ਹਾਂ ਨੇ ਪੰਘੂੜਿਆਂ 'ਤੇ ਐਸ਼ਾਂ ਲਈਆਂ ਹੋਣ। ਅਤੇ ਤੁਰੇ ਆਉਂਦੇ ਨੇ, ਤੁਰੇ ਆਉਂਦੇ ਨੇ। ਰਾਜਾ ਇੱਕ ਸ਼ਹਿਰ 'ਚ ਚਲਿਆ ਗਿਆ। ਉੱਥੇ ਜਾ ਕੇ ਰਾਤ ਕੱਟੀ। ਰਾਤ ਕੱਟ ਕੇ ਕਹਿਣ ਲੱਗਿਆ ਵੀ ਹੁਣ ਐਂ ਤਾਂ ਫਿਰ ਆਪਣਾ ਕੋਈ ਸਰਨਾ ਨਹੀਂ। ਕਹਿੰਦੀ ਹਾਂ। ਕਹਿੰਦਾ ਕੋਈ ਨੌਕਰੀ ਕਰੀਏ। ਕਹਿੰਦੀ ਕਰ ਲੈ ਬਾਦਸ਼ਾਹ, ਪਰ ਕੀਤੀ ਨਹੀਂ ਜਾਣੀ ਆਪਾਂ ਤੋਂ। ਕਿਉਂ? ਸਿਆਣੇ ਪੁਰਸ਼ਾਂ ਨੇ ਕਿਹਾ, ਕਹਿੰਦੇ ਦੁੱਖ ਦਰਦ ਪਰਦੇਸ ਦੇ ਬੁਰੇ ਹੁੰਦੇ, ਘਰੋਂ ਨਿਕਲ ਕੇ ਬੇਰਾਮ ਰਹਿਣਾ, ਜਿਨ੍ਹਾਂ ਆਪ ਹਕੂਮਤਾਂ ਕੀਤੀਆਂ ਮੁਸ਼ਕਲ ਉਹਨਾਂ ਨੂੰ ਫੇਰ ਗੁਲਾਮ ਰਹਿਣਾ। ਵਾਕਿਆ ਗੱਲ ਸੱਚੀ ਹੈ, ਜਿਹਨੇ ਆਪ ਹਕੂਮਤ ਕੀਤੀ ਉਹਨੂੰ ਗੁਲਾਮ ਰਹਿਣਾ ਬਹੁਤ ਔਖਾ ਹੋ ਜਾਂਦਾ। ਹੁਣ ਬਾਦਸ਼ਾਹ ਕਹਿੰਦਾ ਐਂ ਕਰ, ਮੈਂ ਹਾੜੀ ਵੱਢ ਲਿਆ ਕਰੂੰ। ਕਹਿੰਦੀ ਮੈਂ ਫਿਰ ਉੱਥੇ ਬੱਲੀਆਂ ਚੁਗ ਲਿਆ ਕਰੂੰਗੀ। ਕਹਿੰਦੇ ਨਾਲ ਆ ਬੱਚੇ ਚੁਗ ਲਿਆ ਕਰਨਗੇ, ਬੱਲੀਆਂ ਭੁੰਨ ਕੇ, ਕੁੱਟ ਕੇ, ਛਾਂਟ ਕੇ ਆਪਾਂ ਉਹ ਦਾਣੇ ਖਾ ਲਿਆ ਕਰਾਂਗੇ। ਕਹਿੰਦਾ ਚੰਗਾ। ਬਈ ਇੱਕ ਜ਼ਿਮੀਂਦਾਰ ਨੂੰ ਕਹਿੰਦਾ ਯਾਰ ਮੈਂ ਤੇਰੇ ਦਿਹਾੜੀ ਲਵਾ ਦਿਆਂ। ਜੱਟ ਨੇ ਦੇਖਿਆ ਜਦੋਂ ਚਹਿਣ ਚੱਕਰ ਗੋਰਾ ਸੋ ਜਵਾਨ ਆ। ਕਹਿੰਦਾ ਯਾਰ ਤੂੰ ਦਿਹਾੜੀ ਵਾਲਾ ਬੰਦਾ ਤਾਂ ਹੈ ਨਹੀਂ। ਜ਼ਿਮੀਂਦਾਰ ਸਿਆਣਾ ਤੀ। ਕਹਿੰਦਾ ਕਿਉਂ? ਕਹਿੰਦਾ ਨਾ ਤੂੰ ਤਾਂ ਕਿਸੇ ਅਮੀਰ ਅਮੀਰ ਦਾ ਪੁੱਤ ਹੈ, ਮੈਂ ਯਾਰ ਤੇਥੋਂ ਹਾੜੀ ਵਢਾ ਕੇ ਪਾਪ ਲੈਣਾ। ਉਹ ਕਹਿੰਦਾ ਨਹੀਂ, ਅਸੀਂ ਭੁੱਖੇ ਮਰਦੇ ਹਾਂ, ਮੇਰੇ ਦੋ ਬੱਚੇ, ਇੱਕ ਮੇਰੇ ਘਰ ਵਾਲੀ ਹੈ।
ਤੇਰੇ ਮੈਂ ਮਿੰਨਤ ਕਰੂੰਗਾ। ਹੁਣ ਕਿੱਥੇ ਵੱਢੀ ਤੀ ਹਾੜੀ ਪੈ ਗਈ ਵੱਢਣੀ, ਰਾਜੇ ਤੋਂ ਤਾਂ ਕਣਕ ਨਾ ਵੱਢੀ ਜਾਵੇ, ਗਰਮੀ ਦੀ ਰੁੱਤ, ਮੁੜਕੋ ਮੁੜਕੀ ਬੁਰਾ ਹਾਲ ਹੋ ਗਿਆ। ਜਦੋਂ ਬੁੜਾ ਰੋਟੀ ਲੈ ਕੇ ਘਰੋਂ ਗਿਆ, ਦੇਖਿਆ ਵੀ ਹੈਂ, ਮੁੰਡਿਆਂ ਨੂੰ ਕਹਿੰਦਾ ਆਹ ਕੌਣ ਆ ਭਾਈ? ਕਹਿੰਦੇ ਬਾਪੂ ਦਿਹਾੜੀ ਹੈ। ਕਹਿੰਦਾ ਉਹ ਦਿਹਾੜੀਆ ਨਹੀਂ ਹੈਗਾ, ਉਂਗਲਾਂ ਤਾਂ ਦਾਤੀਆਂ ਮਰਵਾਈ ਬੈਠਾ ਇਹ। ਕਹਿੰਦੇ ਪਿਤਾ ਜੀ ਹੈ, ਅਸੀਂ ਵੀ ਕਿਹਾ ਸੀ। ਉਹ ਕਹਿੰਦਾ ਵੀ ਸੱਚ ਦੱਸ। ਕਹਿੰਦਾ ਜੀ ਮੈਂ ਤਾਂ ਅਮੀਰ ਬੰਦਾ, ਮੈਂ ਤਾਂ ਆਹ ਕੰਮ ਕੀਤਾ ਨਹੀਂ, ਹੁਣ ਮਜਬੂਰੀ ਦਾ ਮਾਰਾ ਕਰਦਾ। ਉਹ ਕਹਿੰਦਾ ਨਾ, ਧਰ ਦੇ ਦਾਤੀ, ਦਾਤੀ ਧਰ ਦੇ, ਤੈਂ ਕਣਕ ਨਹੀਂ ਵੱਢਣੀ। ਤੂੰ ਐਂ ਕਰ, ਪਾਣੀ ਦਾ ਤੌੜਾ ਲਿਆ ਜਾ ਕਰੀ ਇਹਨਾਂ ਨੂੰ, ਜਦੋਂ ਮੁੱਕ ਜਾ ਕਰੂਗਾ, ਤੈਨੂੰ ਤਾਂ ਤੇਰੀ ਤਨਖਾਹ ਦੇਵਾਂਗੇ ਅਸੀਂ। ਬੁੜੇ ਨੂੰ ਤਰਸ ਆਇਆ ਵੀ ਹੈਂ, ਵੀ ਐਡਾ ਅਮੀਰ ਬੰਦਾ, ਇਹਨੇ ਵਿਚਾਰੇ ਨੇ ਕਿੱਥੇ ਵੱਢੀਆਂ ਨੇ ਹਾੜੀਆਂ, ਤਾਂ ਕੋਈ ਬਿਪਤਾ ਦਾ ਮਾਰਿਆ ਵਾ। ਉਧਰ ਰਾਣੀ ਬੱਲੀਆਂ ਚੁੱਕਦੀ ਤੁਰੀ ਫਿਰਦੀ ਐ, ਨਾਲ ਬੱਚੇ ਨੇ, ਚੱਕ ਕੇ ਬੱਲੀ ਫੜਾ ਆਉਂਦੇ ਨੇ। ਉਹ ਕਿਤੇ ਜਦੋਂ ਖਲੀ ਦੇ ਲਵੇ ਬੱਲੀ ਚੱਕਣ ਲੱਗੀ, ਕਿਤੇ ਖਲੀ ਦੀ ਬੱਲੀ ਟੁੱਟ ਗਈ ਨਾਲ। ਇੰਨੇ ਨੂੰ ਜ਼ਿਮੀਂਦਾਰ ਆ ਗਿਆ, ਉਹਨੇ ਦੇਖਿਆ, ਆ ਕੇ ਲੱਤ ਮਾਰੀ ਰਾਣੀ ਦੇ। ਕਹਿੰਦਾ ਖਲੀ ਨੂੰ ਬੱਲੀਆਂ ਤੋੜਦੀ ਐ? ਉਹ ਕਹਿੰਦੀ ਭੁਲੇਖੇ ਨਾਲ ਟੁੱਟ ਗਈ, ਮੈਂ ਤਾਂ ਵਾਹਣ ਚੋਂ ਚੁੱਕਦੀ ਹਾਂ। ਰਾਜਾ ਵੀ ਦੇਖੀ ਜਾਂਦਾ ਬੈਠਾ ਪਾਣੀ ਦਾ ਤੌੜਾ ਲਿਆ ਕੇ ਵੀ ਉਹ ਜੱਟ ਮੇਰੀ ਰਾਣੀ ਦੇ ਲੱਤਾਂ ਮਾਰਦਾ, ਪਰ ਮਜਬੂਰ ਤੇ ਬੋਲ ਨਾ ਸਕਿਆ। ਪਰ ਰਾਜੇ ਨੂੰ ਉੱਥੇ ਬੈਠੇ ਨੇ ਕਿਹਾ, ਕਹਿੰਦਾ ਬਿਪਤ ਪਈ ਸਿਰ ਆਣ ਕੇ, ਚੜ੍ਹ ਗਿਆ ਦੁੱਗਣਾ ਭਾਰ, ਸਿਲੇ ਚੁੱਕਦੀਆਂ ਰਾਣੀਆਂ ਧੱਕੇ ਦੇਣ ਗਵਾਰ। ਕਹਿੰਦਾ ਬਿਪਤਾ ਨੇ ਦੇਖ, ਕਹਿੰਦਾ ਇੱਕ ਜੱਟ ਲੱਤਾਂ ਮਾਰੀ ਜਾਂਦਾ, ਜਿਹੜੇ ਇੱਕ ਮੇਰੇ ਹੁਕਮ ਦੇ ਮੂਹਰੇ ਕੰਬਦੇ ਹੁੰਦੇ। ਕਹਿੰਦਾ ਮਾਲਕਾ ਤੇਰੀਆਂ ਖੇਡਾਂ ਨੇ ਭਾਈ। ਉਹ ਬੁੜਾ ਕਹਿੰਦਾ ਐਂ ਕਰ, ਤੂੰ ਦੱਸ ਤੈਨੂੰ ਕੀ ਦਿਹਾੜੀ ਦੇਈਏ? ਕਹਿੰਦਾ ਜਿਹੜੀ ਬਾਬਾ ਦੇਣੀ ਆ ਦੇ ਦਿਓ ਦਿਹਾੜੀ। ਨਹੀਂ, ਤੁਸੀਂ ਐਂ ਕਰੋ, ਮੈਨੂੰ ਦਿਹਾੜੀ ਨਾ ਦਿਓ। ਕਹਿੰਦਾ ਕਿਉਂ? ਕਹਿੰਦਾ ਸਾਨੂੰ ਦੋ ਸੇਰ ਆਟਾ ਦੇ ਦਿਓ, ਅਸੀਂ ਰੋਟੀ ਪਕਾ ਕੇ ਖਾ ਲਾਂਗਾ, ਉਹ ਦੋ ਬੱਚੇ ਤੇ ਤੀਵੀਂ ਵੀ ਮੇਰੀ ਹੈ। ਕਹਿੰਦਾ ਤੈਨੂੰ ਪੱਕੀਆਂ ਪਕਾਈਆਂ ਦੇਵਾਂਗੇ, ਆਟਾ ਨਹੀਂ ਦਿੰਦੇ, ਚੱਲ ਸਾਡੇ ਨਾਲ ਆ। ਭਾਈ ਵਗ ਗਏ ਅਤੇ ਇੱਕ ਦਰਖਤ ਥੱਲੇ ਬਹਿ ਗਏ। ਰਾਜਾ ਨਾਲ ਵਗ ਗਿਆ, ਪੱਕੀਆਂ ਪਕਾਈਆਂ ਰੋਟੀਆਂ ਦੇ ਤੀਆਂ। ਬੁੜੇ ਨੇ ਕਿਹਾ ਤਾਂ ਬੁੜੀਆਂ ਨੂੰ ਵੀ ਭਾਈ ਦੋ ਜਵਾਕ ਨੇ, ਚਾਰ ਜਾਣੇ ਨੇ, ਰੋਟੀ ਇਹਨਾਂ ਨੂੰ ਰੱਜਵੀਂ ਰੋਟੀ ਦੇ ਦਿਓ। ਰੋਟੀ ਲੈ ਕੇ ਆ ਗਿਆ, ਖਾਧੀ ਰੋਟੀ। ਰਾਣੀ ਨੂੰ ਕਹਿੰਦਾ, ਰਾਣੀ ਹੁਣ ਆਪਾਂ ਇਹ ਸ਼ਹਿਰ ਨੂੰ ਛੱਡ ਦੇ। ਕਹਿੰਦੀ ਚਲੋ ਮਹਾਰਾਜ। ਛੱਡ ਕੇ ਸ਼ਹਿਰ ਇੱਕ ਹੋਰ ਥਾਂ ਵਾ ਸ਼ਹਿਰ ਵਿੱਚ ਵਗ ਗਿਆ। ਉੱਥੇ ਭਾਲ ਕਰਦਾ ਫਿਰਦਾ ਵੀ ਜੇ ਕੋਈ ਨੌਕਰੀ ਮਿਲ ਜੇ।
ਨੌਕਰੀ ਕਰ ਲਾਂਗੇ। ਇੰਨੇ ਝਿਊਰੀ ਦੀ ਭੱਠੀ ਚੱਲ ਰਹੀ ਹੈ, ਉੱਥੇ ਵਗ ਗਿਆ। ਕਹਿੰਦਾ ਇੱਥੇ ਦੇਖਦੇ ਆ। ਝਿਊਰੀ ਨੂੰ ਕਹਿੰਦਾ, ਭਾਈ ਸਾਨੂੰ ਨੌਕਰ ਰੱਖ ਲਾ। ਜਦੋਂ ਝਿਊਰੀ ਝਾਕੀ ਜਨਾਨੀ ਕੰਨੀ ਤੇ ਉਹਦੇ ਕੰਨੀ, ਕਹਿਣ ਲੱਗੀ, ਭਾਈ ਤੁਸੀਂ ਸਾਨੂੰ ਮਖੌਲ ਕਰਦੇ ਹੋ? ਕਹਿੰਦੇ, ਨਹੀਂ ਬੀਬਾ। ਕਹਿੰਦੀ, ਕਿਤੇ ਤੁਸੀਂ ਨੌਕਰੀ ਕਰਨ ਵਾਲੇ ਹੋ, ਤੁਸੀਂ ਤਾਂ ਮੈਨੂੰ ਅਮੀਰ ਬੰਦੇ ਦਿਸਦੇ ਹੋ, ਤੁਹਾਡੇ ਚਿਹਨ ਚੱਕਰ ਦੱਸਦੇ ਨੇ, ਰੰਗ ਰੂਪ ਦੱਸਦੇ ਨੇ। ਕਹਿੰਦਾ, ਨਹੀਂ ਬੀਬਾ, ਅਸੀਂ ਨੌਕਰੀ ਕਰਾਂਗੇ। ਕਹਿੰਦਾ, ਮੇਰੀ ਤੀਵੀਂ ਤਾਂ ਤੇਰਾ ਝੋਕਾ ਲਾਇਆ ਕਰੂਗੀ। ਕਹਿੰਦੀ, ਅੱਛਾ। ਕਹਿੰਦਾ, ਮੈਂ ਤੈਨੂੰ ਜੰਗਲ ਦੇ ਵਿੱਚੋਂ ਖੱਬਲ ਚੁੱਕ ਕੇ ਲਿਆ ਦਿਆ ਕਰੂੰਗਾ, ਮੇਰੇ ਬੱਚੇ ਆਪਦੀ ਮਾਂ ਦੇ ਲਵੇ ਬਾਲਣ ਕਰ ਦਿਆ ਕਰਨਗੇ। ਕਹਿੰਦੀ, ਚੰਗਾ। ਰਾਣੀ ਨੇ ਭਾਈ ਰੱਖ ਲਈ। ਰਾਣੀ ਕਹਿੰਦੀ, ਗੱਲ ਇੱਕ ਸੁਣ ਲਾ। ਕਹਿੰਦੀ, ਮੈਂ ਪਾਣੀ ਭਰਦੀ ਹਾਂ ਸ਼ਹਿਰ ਦਾ, ਤੇਰੀ ਤੀਵੀਂ ਨੂੰ ਨਾਲ ਤੌੜਾ ਚੱਕ ਕੇ ਲਿਜਾਣਾ ਪਿਆ ਕਰੂ। ਕਹਿੰਦਾ, ਜਾਇਆ ਕਰੂ ਜੇ ਤੇਰੀ ਨੌਕਰੀ ਕਰਦੀ ਹੈ। ਕੀ ਲਵੇਂਗਾ? ਕਹਿੰਦਾ, ਦੋ ਸੇਰ ਆਟਾ ਦੇ ਦਿਆ ਕਰੀਂ ਸਾਨੂੰ ਬਸ, ਅਸੀਂ ਆਪਦੀ ਰੋਟੀ ਪਕਾ ਲਿਆ ਕਰਾਂਗੇ। ਕਹਿਣ ਲੱਗੀ, ਚੰਗਾ। ਭਾਈ ਰਾਜਾ ਤਾਂ ਬਾਲਣ ਲਿਆਇਆ ਕਰੇ, ਰਾਣੀ ਝੋਕਾ ਲਾਇਆ ਕਰੇ ਤੇ ਦੋ ਕਿੱਲੋ ਆਟਾ ਦੇ ਦਿਆ ਕਰੇ ਝਿਊਰੀ। ਆਪਦੀਆਂ ਉਹ ਠੀਕਰਾਂ ਮੂਧਾ ਮਾਰ ਲਿਆ ਕਰਨ ਚੁੱਲ੍ਹੇ 'ਤੇ, ਠੀਕਰੇ 'ਤੇ ਪਕਾ ਕੇ ਰੋਟੀਆਂ ਖਾ ਲਿਆ ਕਰਨ, ਜਵਾਕਾਂ ਨੂੰ ਖਵਾ ਦਿਆ ਕਰਨ। ਪਰ ਲੰਘਣ ਵਾਲੇ ਹਰੇਕ ਦੇਖੇ ਵੀ ਯਾਰ ਕਮਾਲ ਆ, ਆਹ ਠੀਕਰੇ 'ਤੇ ਰੋਟੀਆਂ ਪਕਾ ਕੇ ਖਾਂਦੇ ਆ ਜਿਹੜੇ ਬੰਦੇ, ਸ਼ਕਲ ਸੂਰਤ ਨਹੀਂ ਇਹਨਾਂ ਦੀ ਗਰੀਬਾਂ ਵਾਲੀ, ਕੋਈ ਕਾਰਨ ਹੈ। ਭਾਈ ਇੰਨੇ ਉਹ ਭੱਠੀ ਤੋਂ ਪਹਿਲਾਂ ਫਿਰ ਕਿਹਾ ਕਰੇ, ਚੱਲ ਆਪਾਂ ਪਾਣੀ ਭਰ ਕੇ ਆਉਣਾ ਪਿੰਡ ਦਾ। ਰਾਣੀ ਚੱਕ ਲਿਆ ਕਰੇ ਤੌੜਾ, ਕਿੱਥੇ ਤੌੜੇ ਚੱਕੇ ਤੇ ਵਿਚਾਰੀ ਨੇ, ਡੱਕ ਡੋਲੇ ਖਾਂਦੀ ਤੌੜਾ ਲੈ ਕੇ ਨਾਲ ਤੁਰੀ ਜਾਇਆ ਕਰੇ। ਉਸ ਨੇ ਐਨੇ ਇੱਕ ਸੌਦਾਗਰ ਦਾ ਜਹਾਜ਼ ਆ ਲੱਗਿਆ ਕਿਨਾਰੇ 'ਤੇ, ਬੰਦਰਗਾਹ ਦੇ, ਉਹ ਸ਼ਹਿਰ ਬੰਦਰਗਾਹ ਦੇ ਕਿਨਾਰੇ 'ਤੇ ਤੀ। ਜਦੋਂ ਉੱਥੇ ਗਏ, ਉਹ ਕਹਿੰਦਾ, ਨੌਕਰ ਕਹਿੰਦਾ ਵੀ ਸਾਡੇ ਜਹਾਜ਼ 'ਚ ਪੰਜ ਤੌੜੇ ਪਾ ਕੇ ਆਓ, ਸਾਨੂੰ ਸੌਦਾਗਰ ਨੇ ਕਿਹਾ, ਆਪਦਾ ਮਿਹਨਤ ਲੈ ਲਿਓ। ਜਦੋਂ ਗਈ ਨਾਲ, ਸੌਦਾਗਰ ਨੇ ਦੇਖਿਆ, ਕਹਿੰਦਾ ਇਹ ਕੌਣ ਹੈ? ਕਹਿੰਦੀ ਮੇਰੀ ਨੌਕਰਾਣੀ ਹੈ। ਕਹਿੰਦਾ ਤੇਰੀ ਨੌਕਰਾਣੀ ਹੈ? ਇਹ ਤਾਂ ਬਹੁਤ ਸੁਨੱਖੀ ਜਨਾਨੀ ਹੈ, ਬਹੁਤ ਸੋਹਣੀ ਹੈ, ਤਾਂ ਕਿਸੇ ਅਮੀਰ ਘਰ ਦੀ ਧੀ ਹੈ। ਕਹਿੰਦੀ ਮੇਰੇ ਕੋਲ ਤਾਂ ਵਿਚਾਰੇ ਰੁਲਦੇ ਖੁਲਦੇ ਆ ਗਏ, ਇਹ ਭੱਠੀ ਝੋਕਦੇ, ਇਹਦੇ ਘਰ ਵਾਲਾ ਬਾਲਣ ਲਿਆਉਂਦਾ ਹੁੰਦਾ, ਉਹ ਵੀ ਬਹੁਤ ਸੁਨੱਖਾ। ਕਹਿੰਦੀ ਭਾਈ ਪਰੇ ਕਰਕੇ ਸੌਦਾਗਰ ਕਹਿੰਦਾ ਵੇਚ ਲਾ। ਕਹਿੰਦੀ ਲੈ ਲਾ। ਪੈਸੇ ਮੁਕਾ ਲਏ, ਪੈਸੇ ਲੈ ਲਏ। ਕਹਿੰਦੀ ਚੰਗਾ, ਜਦੋਂ ਪੰਜਵਾਂ ਤੌੜਾ ਲੈ ਕੇ ਕੱਲੀ ਆਊ ਤੂੰ ਉਦੋਂ ਲੈ ਕੇ ਵਗ ਜੀ ਜਹਾਜ਼। ਚਾਰ ਤੌੜੇ ਤਾਂ ਨਾਲ ਪਵਾਈ, ਕਹਿੰਦੀ ਜਾ ਇੱਕ ਤੌੜਾ ਰਹਿੰਦਾ ਪਾਣੀ ਦਾ ਪਾ ਕੇ ਆ। ਜਦੋਂ ਗਈ, ਹੁਣ ਤਾਂ ਭਾਈ ਅੰਦਰ ਵੜ ਗਈ, ਉਹਦੀ ਵਿਸਲ ਵੱਜ ਗਿਆ, ਜਹਾਜ਼ ਦੇ ਦਰਵਾਜ਼ੇ ਬੰਦ ਹੋ ਗਏ, ਜਹਾਜ਼ ਹੱਕ ਲਿਆ। ਰਾਣੀ ਨੇ ਵੀ ਦੇਖ ਲਿਆ ਵੀ ਮੈਨੂੰ ਤਾਂ ਲੈ ਗਿਆ ਇਹ। ਰਾਣੀ ਭੱਜ ਕੇ ਇੱਕ ਕਮਰੇ ਵਿੱਚ ਵੜ ਕੇ ਅੰਦਰੋਂ ਕੁੰਡਾ ਲਾ ਲਿਆ। ਉਹ ਕਹੇ ਖੋਲ, ਕਹਿੰਦੀ ਦੁਸ਼ਟਾ, ਜੇ ਤੂੰ ਕੁੰਡਾ ਧੱਕੇ ਨਾਲ ਖੁਲ੍ਹਾਏਂਗਾ ਮੈਂ ਖੁਦਕਸ਼ੀ ਕਰੂੰਗੀ, ਮੈਂ ਆਪਦੇ ਤੇਰੇ ਜਿਉਂਦੀ ਹੱਥ ਨਹੀਂ ਆਉਂਦੀ। ਕਹਿਣ ਲੱਗਿਆ ਫੇਰ? ਕਹਿੰਦੀ ਮੈਂ ਪੰਜ ਸਾਲ ਤੈਨੂੰ ਵਰਦੀ ਨਹੀਂ, ਪੰਜ ਸਾਲਾਂ ਬਾਅਦ ਮੈਂ ਤੈਨੂੰ ਵਰ ਲੂੰਗੀ। ਚਲ ਉਹਨੇ ਆਖਿਆ ਪੰਜ ਸਾਲ ਵੀ ਆਏ, ਜੇ ਕਾਹਨੂੰ ਮਰਵਾ ਮਰਵਾਉਣੀ ਹੈ, ਇੰਨੀ ਸੁਨੱਖੀ ਜਨਾਨੀ ਹੈ। ਜਹਾਜ਼ ਹੱਕਤਾ। ਜਦੋਂ ਰਾਜਾ ਆਇਆ, ਕਹਿਣ ਲੱਗਿਆ, ਬੱਚਿਆਂ ਨੇ ਦੇਖਿਆ, ਪੁੱਛਿਆ ਚੇਰੂ ਨੂੰ ਸਾਡੀ ਮਾਂ? ਕਹਿੰਦੀ ਭਾਲ ਲਓ, ਸ਼ਹਿਰ 'ਚ ਹੀ ਹੋਊ। ਹੁਣ ਬੱਚੇ ਦੋਨੇ ਭਾਲਦੇ ਫਿਰਦੇ ਨੇ, ਸ਼ਹਿਰ 'ਚ ਹੋਵੇ ਤਾਂ ਥਿਆਵੇ। ਇੱਕ ਬੁੜੀ ਨੇ ਕਿਤੇ ਜਹਾਜ਼ 'ਚ ਵੜਦੀ ਦੇਖੀ ਸੀ। ਉਹ ਕਹਿੰਦੀ ਬੱਚਿਓ ਕੀ ਭਾਲਦੇ ਫਿਰਦੇ ਹੋ ਪੁੱਤ? ਕਹਿੰਦੇ ਸਾਡੀ ਮਾਂ ਗਵਾਚ ਗਈ। ਕਹਿੰਦੀ ਉਹ ਨਹੀਂ ਸੀ ਆਉਂਦੀ। ਕਹਿੰਦੇ ਕਿਉਂ? ਕਹਿੰਦੀ ਉਹ ਤਾਂ ਜਹਾਜ਼ ਵਾਲਾ ਲੈ ਗਿਆ ਪੁੱਤ, ਚੜ੍ਹ ਚੜ੍ਹਾ ਕੇ ਮੈਂ ਚੜ੍ਹਦੀ ਦੇਖੀ ਹੈ। ਜਾ ਰਹੇ ਤੇ ਉਹਨੂੰ ਕਹਿੰਦੇ ਬਾਪੂ ਸਾਡੀ ਮਾਂ ਨੂੰ ਤਾਂ ਜਹਾਜ਼ ਵਾਲਾ ਲੈ ਗਿਆ ਚੜ੍ਹਾ ਕੇ, ਸਾਨੂੰ ਇੱਕ ਬੁੜੀ ਨੇ ਦੱਸਿਆ। ਕਹਿੰਦਾ ਅੱਛਾ ਕਿ ਹਾਂ। ਉਹ ਝਿਉਰੀ ਨੂੰ ਕਹਿੰਦਾ ਐਡਾ ਧੋਖਾ। ਕਹਿੰਦੀ ਧੋਖਾ ਮੈਂ ਕੀ ਕਰਤਾ, ਤੁਹਾਡਾ ਉੱਜੜੇ ਅੱਖੜਿਆਂ ਦਾ ਕੀ ਟਿਕਾਣਾ, ਖਬਰਾਂ ਕਿੱਧਰ ਆ ਗਈ ਉਹ, ਮੈਂ ਕੀ ਉਹਦੀ ਪੂਛ ਫੜੀ ਹੈ। ਕਿਉਂ ਝੂਠਾ ਬੰਦਾ ਸੌ ਗੱਲ ਬੋਲਦਾ। ਰਾਜੇ ਨੇ ਦੋਨੇ ਮੁੰਡੇ ਲਏ ਨਾਲ, ਕਹਿੰਦਾ ਚਲੋ ਪੁੱਤ ਆਪਾਂ ਇੱਥੇ ਰਹਿੰਦੇ ਨਹੀਂ ਹੁਣ, ਚਲੋ ਆਪਾਂ ਹੋਰ ਸ਼ਹਿਰ ਚੱਲਦੇ ਹਾਂ। ਜਦੋਂ ਗਏ, ਹੁਣ ਬੱਚੇ ਦੋ, ਨਦੀ ਚਲੀ ਜਾਵੇ ਮੂਹਰੇ। ਜਦੋਂ ਨਦੀ ਚੱਲੇ, ਉਹਨੇ ਆਖਿਆ ਜੇ ਮੈਂ ਦੋ ਨੂੰ ਚੱਕ ਕੇ ਵਿੱਚ ਵੜ ਗਿਆ, ਵਜਨ ਮੁੰਡਿਆਂ ਦਾ ਹੋ ਜੂ, ਪਾਰ ਲੰਘਿਆ ਨਹੀਂ ਜਾਣਾ। ਉਹਨੇ ਆਪਦੀ ਪੱਗ ਪਾੜ ਕੇ ਇੱਕ ਨੂੰ ਦਰਖਤ ਦੇ ਨਾਲ ਬੰਨ੍ਹਤਾ ਵੀ ਜੇ ਮੈਂ ਛੱਡ ਗਿਆ ਕੀ ਆ, ਜਵਾਕ ਮਗਰ ਨਾ ਆ ਜੇ, ਡੁੱਬ ਜੂ। ਦੂਜੇ ਨੂੰ ਪਰਲੇ ਪਾਸੇ ਛੱਡਿਆ ਆ, ਉਧਰ ਬੰਨ੍ਹਿਆ ਆ ਨਾਲ। ਜਦੋਂ ਬੰਨ੍ਹਿਆ, ਜਦੋਂ ਰਾਜਾ ਲੱਗਿਆ ਉਹਦੇ ਵਿੱਚ ਦੀ ਲੰਘਣ, ਐਡੀ ਤੇਜ਼ ਛੱਲ ਆਈ, ਰਾਜਾ ਤਾਂ ਤੇਰ ਲਿਆ। ਜਿਹੜੇ ਰਾਜ ਚੋਂ ਆਏ ਸੀ ਉਧਰ ਨੂੰ ਨਦੀ ਦਾ ਪਾਣੀ ਜਾਂਦਾ ਸੀ। ਰਾਜਾ ਤਾਂ ਤਰਦਾ ਤਰਦਾ ਉਹ ਸ਼ਹਿਰ ਦੇ ਕੰਢੇ ਲੱਗ ਗਿਆ। ਕੰਢੇ ਲੱਗਿਆ, ਬਾਹਰ ਨਿਕਲਿਆ, ਆਪਦੇ ਕੱਪੜੇ ਕੁੱਪੜੇ ਨਿਚੋੜੇ ਤੇ ਮੂਹਰੇ ਸ਼ਹਿਰ ਦੇ ਦਰਵਾਜ਼ੇ ਬੰਦ ਹੋ ਚੁੱਕੇ ਸੀ, ਕਿਉਂ ਹਨੇਰਾ ਸੀ। ਉਹਨੇ ਜਾ ਕੇ ਪਹਿਰੇ ਵਾਲਿਆਂ ਨੂੰ ਕਿਹਾ, ਕਹਿੰਦਾ ਯਾਰ ਮੈਨੂੰ ਤੁਸੀਂ ਐਂ ਕਰੋ, ਮੇਰੇ ਕੱਪੜੇ ਭਿੱਜੇ ਨੇ, ਮੈਨੂੰ ਤੁਸੀਂ ਬਾਰ ਖੋਲ੍ਹ ਦਿਓ, ਮੈਂ ਕਿਲ੍ਹੇ ਅੰਦਰ ਆ ਜਾਂ। ਕਹਿੰਦੇ ਨਾ, ਰਾਜੇ ਦਾ ਹੁਕਮ ਆ, ਅੰਦਰ ਨਹੀਂ ਕਿਸੇ ਨੇ ਆਉਣਾ ਦਿਨ ਚੜ੍ਹਦੇ ਤੱਕ। ਉਹ ਸ਼ਹਿਰ ਦਾ ਰਾਜਾ ਮਰਿਆ ਵਾ ਤੀ। ਉੱਥੇ ਸਾਰੇ ਵਜ਼ੀਰਾਂ ਨੇ, ਜਿੰਨੇ ਅਹਿਲਕਾਰ ਤੀ, ਮਤਾ ਤੀ ਵੀ ਜਿਹੜਾ ਦਰਵਾਜ਼ੇ ਦੇ ਮੂਹਰੇ ਤੜਕੇ ਹੋਇਆ ਉਹਨੂੰ ਰਾਜਾ ਬਣਾ ਲੈਣਾ, ਕੋਈ ਜਾਤ ਪਾਤ ਪੁੱਛਣੀ ਨਹੀਂ। ਅਤੇ ਭਾਈ ਜਦੋਂ ਬਾਰ ਖੋਲ੍ਹਿਆ, ਹੁਣ ਰਾਜਾ ਬੈਠਾ, ਦੇਖ ਕੇ ਲੋਕ ਖੁਸ਼ ਹੋ ਗਏ। ਕਹਿੰਦੇ ਓਏ ਆਹ ਤਾਂ ਜਮੀ ਰਾਜੇ ਵਰਗਾ ਰਾਜਾ, ਆਪਣੇ ਵਰਗਾ। ਉਹਦੀਆਂ ਬਾਹਾਂ ਫੜ ਲਈਆਂ, ਕਹਿੰਦਾ ਕਿੱਧਰ ਲੈ ਕੇ ਜਾਂਦੇ ਹੋ? ਕਹਿੰਦੇ ਆ ਜਾ ਭਲਿਆ ਮਾਨਸਾ, ਤੈਨੂੰ ਰਾਜ ਦਿੰਦੇ ਹਾਂ। ਉਹ ਮਨ ਵਿੱਚ ਸੋਚੇ ਵੀ ਮੈਂ ਰਾਜ ਨੂੰ ਕੀ ਕਰਨਾ, ਮੇਰਾ ਕਾਰੋਬਾਰ ਘਰ ਤੱਕ ਉੱਜੜ ਗਿਆ, ਬੱਚੇ ਵੀ ਨਿੱਖੜ ਗਏ, ਰਾਣੀ ਨਿੱਖੜ ਗਈ। ਕਹਿੰਦੇ ਨਹੀਂ, ਚੱਲ ਭਾਈ। ਤਾਜ ਦੇ ਤਾ ਰਾਜੇ ਦੇ ਸਿਰ 'ਤੇ, ਬਾਦਸ਼ਾਹ ਬਣਾ ਤਾ। ਜਦੋਂ ਬਾਦਸ਼ਾਹ ਬਣਾਇਆ, ਉੱਧਰੋਂ ਤੜਕੇ ਧੋਬੀ ਕੱਪੜੇ ਧੋਣ ਜਾਂਦਾ, ਧੋਬਣ ਨਾਲ ਆਪਦੇ ਬਲਦ ਜੋੜ ਕੇ ਰੇਹੜੀ ਦੇ ਵਿੱਚ। ਜਦੋਂ ਗਏ, ਵਾਹਵਾ ਸੁਹਾਖਲ ਜਿਹਾ ਹੋ ਗਿਆ। ਉਸ ਨੇ ਕਿਹਾ ਧੋਬਣ ਨੇ, ਕਹਿੰਦੀ ਪਤੀ ਦੇਵ, ਬੱਚੇ ਦੀ ਆਵਾਜ਼ ਆਈ ਜਾਂਦੀ ਜੰਗਲ ਚੋਂ। ਕਹਿੰਦਾ ਕਮਲੀ ਹੋਈ ਐ, ਇੱਥੇ ਬੱਚਾ ਕਿੱਥੇ, ਜਾਨਵਰ ਖਾ ਜਾਂਦੇ, ਇੰਨੇ ਜਾਨਵਰ ਨੇ, ਇਹ ਤਾਂ ਕੋਈ ਜਾਨਵਰ ਹੀ ਬੱਚੇ ਵਾਲੀ ਬੋਲੀ ਬੋਲਦਾ। ਜਦੋਂ ਦਿਨ ਚੜ੍ਹ ਗਿਆ, ਕਹਿੰਦੀ ਹੋ ਦੇਖ ਕਿੱਕਰ ਨਾਲ ਬੰਨ੍ਹਿਆ ਪਿਆ, ਕਹਿੰਦੀ ਬੱਚਾ ਇੱਕ। ਦੋਨੇ ਜੀ ਭੱਜੇ, ਖੋਲ੍ਹ ਲਿਆ। ਧੋਬੀਆਂ ਦੇ ਔਲਾਦ ਨਹੀਂ ਤੀ, ਬੜੇ ਖੁਸ਼ ਹੋਏ, ਕਹਿੰਦੇ ਤਾਂ ਆਪਾਂ ਨੂੰ ਮਾਲਕ ਨੇ ਪਾਲਿਆ ਪੋਸਿਆ ਪੁੱਤ ਦੇ ਦਿੱਤਾ। ਜਦੋਂ ਦੂਜੇ ਪਾਸੇ ਪੱਤਣ 'ਤੇ ਦੂਆ ਰੋਇਆ, ਉਹ ਕਹਿੰਦੀ ਪਤੀ ਦੇਵ, ਇੱਕ ਹੋ ਸੀਗਾ, ਬੱਚੇ ਦੋ ਨੇ। ਧੋਬੀਆਂ ਦੇ ਕੋਲ ਇੱਕ ਛੋਟੀ ਜਿਹੀ ਕਿਸ਼ਤੀ ਹੁੰਦੀ ਵੀ ਜੇ ਧੋਂਦਾ ਤੋਂ ਕੱਪੜਾ ਤਿਰ ਗਿਆ ਨਾ, ਫਿਰ ਉਹ ਉਹਦੇ 'ਤੇ ਬਹਿ ਕੇ ਕੱਪੜਾ ਚੱਕਦੇ। ਉਹ ਕਹਿੰਦੀ ਕਿਸ਼ਤੀ ਖੋਲ੍ਹ, ਕਿਸ਼ਤੀ 'ਤੇ ਬਹਿ ਕੇ ਜਾ ਕੇ ਉਹਨੂੰ ਲੈ ਕੇ ਆ। ਧੋਬੀ ਨੇ ਕਿਸ਼ਤੀ ਦਾ ਰੱਸਾ ਖੋਲ੍ਹਿਆ, ਚੱਕਿਆ ਚੱਪੂ, ਪਾਰ ਲਾ ਜਾ ਕੇ ਕਿਸ਼ਤੀ ਬੰਨ੍ਹੀ, ਬੱਚੇ ਨੂੰ ਖੋਲ੍ਹ ਕੇ ਆਪਦੀ ਬੁੱਕਲ 'ਚ ਪਿਆਰ ਦਿੱਤਾ, ਬਹਾ ਕੇ ਕਿਸ਼ਤੀ 'ਚ ਵਾਪਸ ਲੈ ਆਇਆ। ਦੋਨੇ ਭਾਈ ਇਕੱਠੇ ਕਰ ਲਏ। ਉਹ ਕਹਿਣ ਲੱਗੇ, ਬੱਚਿਓ ਤੁਸੀਂ ਐਂ ਦੱਸੋ ਵੀ ਆਹ ਜੰਗਲ ਦੇ ਵਿੱਚ ਤੁਸੀਂ ਕਿਵੇਂ ਆ ਗਏ? ਉਹ ਕਹਿੰਦੇ ਅਸੀਂ ਨਾ ਫਲਾਣੇ ਰਾਜੇ ਦੇ ਪੁੱਤ ਹਾਂ। ਕਹਿੰਦਾ ਹਾਂ।
ਕਹਿੰਦਾ ਫਿਰ ਆਹ ਰੋਹੀ 'ਚ ਕੀ ਕਰਨ ਆ ਗਏ ਤੁਸੀਂ? ਉਹ ਕਹਿੰਦੇ ਸਾਡਾ ਰਾਜ ਭਾਗ ਨਾ ਇੱਕ ਸਾਧ ਨੇ ਲੈ ਲਿਆ। ਬੱਚੇ ਕੋ ਪੰਜ ਸੱਤ ਸਾਲ ਦਾ ਦੀ, ਇੱਕ ਪੰਜ ਸਾਲ ਦਾ ਦੀ, ਸੂਹ ਵਾਲੇ ਤੀ। ਕਹਿੰਦੇ ਅਸੀਂ ਇੱਥੇ ਨੌਕਰੀ ਲੱਗ ਗਈ ਤੀ, ਮੇਰੀ ਮਾਂ ਤਾਂ ਝਿਊਰੀ ਦੇ ਕਹਿੰਦੀ ਕੱਪੜੇ ਝੋਕਾ ਲਾਉਂਦੀ ਹੁੰਦੀ, ਮੇਰਾ ਪਿਓ ਲਿਆਉਂਦਾ ਹੁੰਦਾ ਬਾਲਣ। ਕਹਿੰਦਾ ਝਿਊਰੀ ਨੇ ਮੇਰੀ ਮਾਂ ਜਹਾਜ਼ ਚੜ੍ਹਾਤੀ, ਮੁੜ ਕੇ ਸਾਨੂੰ ਥਿਆਈ ਨਹੀਂ। ਕਹਿੰਦਾ ਅੱਛਾ, ਤੁਹਾਡਾ ਪਿਓ? ਕਹਿੰਦਾ ਫਿਰ ਸਾਡਾ ਪਿਓ ਸਾਨੂੰ ਚੱਕ ਕੇ ਲੈ ਆਇਆ ਇੱਧਰ ਵੀ ਆਪਾਂ ਨਦੀ ਪਾਰ ਕਰਾਂਗੇ। ਕਹਿੰਦਾ ਇੱਕ ਨੂੰ ਇੱਧਰ ਬੰਨ੍ਹ ਗਿਆ, ਦੂਜੇ ਨੂੰ ਉੱਧਰ। ਜਦੋਂ ਲੰਘਣ ਲੱਗਿਆ, ਇੰਨਾ ਤੇਜ਼ ਪਾਣੀ ਆਇਆ, ਮੇਰਾ ਪਿਓ ਰੁੜ ਗਿਆ, ਪਤਾ ਨਹੀਂ ਕਿੱਧਰ ਗਿਆ। ਉਹ ਧੋਬਣ ਕਹਿੰਦੀ ਕਹਿੰਦੀ ਤਾਂ ਮਾਲਕ ਨੇ ਆਪਾਂ ਨੂੰ ਬਹਾਨੇ ਨਾਲ ਪੁੱਤ ਦੇਣੇ ਤੀ, ਆਪਣੇ ਔਲਾਦ ਨਹੀਂ, ਇਹ ਤਾਂ ਆਪਣੀ ਫਰਿਆਦ ਸੁਣੀ ਆ। ਇੱਥੇ ਕੌਣ ਆਪਦੇ ਜਵਾਕਾਂ ਨੂੰ ਐ ਕੌਣ ਬੰਨ੍ਹ ਸਕਦਾ, ਤੂੰ ਸੋਚ। ਕਹਿੰਦਾ ਹੋ ਸਕਦਾ ਭਈ ਘਰੇ ਲੈ ਗਏ। ਕਹਿੰਦੀ ਅੱਜ ਕੱਪੜੇ ਨਹੀਂ ਧੋਂਦੇ, ਵਾਪਸ ਚੱਲ ਘਰ ਨੂੰ। ਕਹਿੰਦੀ ਘਰੇ ਲਗਾਏ, ਘਰੇ ਲਿਜਾ ਕੇ ਬੱਚੇ ਰੋਂਦੇ ਸੀ, ਨਮਾਏ ਧਮਾਏ, ਉਹਨਾਂ ਦੇ ਕੱਪੜੇ ਜਿਹੜੇ ਲਿਬੜੇ ਧੋ ਕੇ ਸਮਾਰ ਕੇ ਪਾਏ ਅਤੇ ਦੋਨਾਂ ਨੂੰ ਪਾਲਿਆ। ਤੇ ਇੱਕ ਪੰਜ ਦਾ ਸੀ, ਇੱਕ ਸੱਤ ਸਾਲ ਦਾ ਸੀ। ਚੰਗੀ ਸੇਵਾ ਕੀਤੀ ਧੋਬੀਆਂ ਨੇ। ਉਹ ਰਾਜੇ ਦੇ ਪੜ੍ਹਨ ਹੀ ਲਾਤੇ, ਉਸੇ ਰਾਜੇ ਦੇ। ਹੁਣ ਰਾਜੇ ਨੂੰ ਕੀ ਪਤਾ ਸੀ ਵੀ ਮੇਰੇ ਪੁੱਤ ਨੇ। ਪੜ੍ਹਨ ਲੱਗੇ। ਜਦੋਂ ਮੁੰਡੇ ਹੋ ਗਏ ਵੀਹ ਵੀਹ, ਸੱਤ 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 ਵਾਲਾ ਦਾ ਛੇਤੀ ਵੱਧ ਗਿਆ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਗੱਭਰੂ ਹੋ ਗਏ। ਉਹ ਕਹਿਣ ਲੱਗੀ ਹੁਣ ਆਪਾਂ ਪੜ੍ਹਾ ਕੇ ਕੀ ਕਰਾਂਗੇ, ਨੌਕਰੀ 'ਤੇ ਲਵਾ ਦੇ। ਵਜ਼ੀਰ ਨੂੰ ਧੋਬੀ ਨੇ ਕਿਹਾ ਕਿ ਉਹ ਰਾਜੇ ਦੇ ਕੱਪੜੇ ਧੋਂਦਾ ਹੁੰਦਾ, ਕਹਿੰਦਾ ਮਹਾਰਾਜ ਸਾਡੇ ਗਰੀਬਾਂ ਦੇ ਬੱਚਿਆਂ ਨੂੰ ਨੌਕਰੀ 'ਤੇ ਰਖਾ ਦਿਓ। ਵਜ਼ੀਰ ਨੇ ਜਦੋਂ ਦੇਖ ਕੇ ਕਹਿੰਦਾ ਹਾਂ ਬੱਚੇ ਬਹੁਤ ਸੋਹਣੇ ਆ, ਇਹ ਤਾਂ ਨੌਕਰੀ 'ਤੇ ਰਖਾ ਦਿੰਦੇ ਹਾਂ। ਦੋਨੇ ਮੁੰਡੇ ਨੌਕਰੀ 'ਤੇ ਰਖਾ ਤੇ। ਜਦੋਂ ਦੋਨੇ ਮੁੰਡੇ ਨੌਕਰੀ 'ਤੇ ਰਖਾ ਤੇ ਅਤੇ ਡਿਊਟੀ ਦਿਆ ਕਰਨ ਵਧੀਆ ਇਮਾਨ ਇਮਾਨਦਾਰੀ ਦੇ ਨਾਲ। ਪੰਜ ਸਾਲਾਂ ਦੇ ਬਾਅਦ ਉਹੀ ਸੁਦਾਗਰ ਨੇ ਜਹਾਜ਼ ਵਾਪਸ ਉਸੇ ਸ਼ਹਿਰ ਨੂੰ ਮੋੜ ਲਿਆ, ਪੱਤਣ 'ਤੇ ਲਾਤਾ ਆ ਕੇ। ਪੱਤਣ 'ਤੇ ਲਾਇਆ ਅਤੇ ਉਹ ਸੁਦਾਗਰ ਰਾਜੇ ਕੋਲ ਆ ਗਿਆ। ਕਹਿੰਦਾ ਮਹਾਰਾਜ ਮੈਨੂੰ ਨੌਕਰ ਦਿਓ, ਬਹੁਤ ਚੁਸਤ ਹੁਸ਼ਿਆਰ, ਮੇਰੇ ਜਹਾਜ਼ ਦਾ ਪਹਿਰਾ ਦੇਣ, ਕਿਤੇ ਮੈਨੂੰ ਮੈਂ ਲੁੱਟਿਆ ਨਾ ਜਾਵਾਂ। ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਭਾਈ ਸਿਪਾਹੀ ਕਹਿੰਦੇ ਓਏ ਸਿ ਹੁਸ਼ਿਆਰ ਹੁੰਦੇ ਨੇ। ਦੂਜੇ ਕਹਿੰਦੇ ਸਮੁੰਦਰ ਦਾ ਕੰਮ ਆ, ਠੰਡੀਆਂ ਹਵਾ ਆਉਣਗੀਆਂ, ਪਾਲੇ ਮਰ ਜਾਂਗੇ, ਆਹ ਆਹ ਜਵਾਕਾਂ ਜਿਹਿਆਂ ਦੀ ਡਿਊਟੀ ਲਾ ਦਿਓ। ਕਹਿੰਦੇ ਵੀ ਆਹ ਨਵੇਂ ਮੁੰਡੇ ਆ, ਇਹ ਲੈ ਜਾ ਦੋਨੇ, ਇਹ ਪਹਿਰਾ ਦੇਣਗੇ। ਦੋਨੇ ਭਾਈ ਵੀ ਤੋਰ ਤੇ ਜੋ ਗਏ, ਜਾ ਕੇ ਕਹਿੰਦਾ ਲੈ ਵੀ ਤੁਸੀਂ ਪਹਿਰਾ ਦੇਣਾ, ਸਾਰੀ ਰਾਤ ਜਾਗਦੇ ਰਹਿਣਾ ਅਤੇ ਬਾਦਸ਼ਾਹ ਨੂੰ ਮੈਂ ਤੁਹਾਡੇ ਪੈਸੇ ਭਰਿਆ ਆ ਰਾਤ ਦੇ। ਕਹਿੰਦੇ ਜੀ ਕੋਈ ਗੱਲ ਨਹੀਂ, ਪਹਿਰਾ ਦੇਵਾਂਗੇ। ਉਹ ਕੁਦਰਤੀ ਜਿੱਥੇ ਉਹਨਾਂ ਦੀ ਮਾਂ ਤੀ ਕਮਰੇ 'ਚ ਇਹਦੀ ਉੱਥੇ ਡਿਊਟੀ ਲਾਤੀ। ਰਾਣੀ ਪਈ ਐ ਬਿਪਤਾ 'ਚ, ਕਿਹੜੀ ਕਿਹੜੀ ਨੀਂਦ ਆਉਂਦੀ ਹੁੰਦੀ ਹੈ। ਅਤੇ ਉਹ ਛੋਟਾ ਕਹਿੰਦਾ ਵੱਡੇ ਨੂੰ, ਕਹਿੰਦਾ ਕੋਈ ਜੱਗ ਬੀਤੀ ਸੁਣਾ ਦੇ। ਉਹ ਕਹਿੰਦਾ ਜੱਗ ਬੀਤੀਆਂ ਤਾਂ ਲੋਕ ਸੁਣਾਉਂਦੇ ਹੁੰਦੇ, ਹੱਡ ਬੀਤੀ ਨਾ ਸੁਣਾਵਾਂ? ਕਿ ਉਹ ਵੱਡਾ ਤੀ, ਉਹ ਸੱਤ ਸਾਲ ਦਾ ਤੀ। ਕਹਿੰਦਾ ਸੁਣਾ। ਜਦੋਂ ਐਂ ਕਿ ਹੱਡ ਬੀਤੀ, ਰਾਣੀ ਦੀ ਅੱਖ ਖੁੱਲ੍ਹ ਗਈ। ਰਾਣੀ ਤਾਂ ਬੈਠੀ ਹੋ ਗਈ ਮੰਜੇ 'ਤੇ, ਬੈਠੀ ਹੋ ਕੇ ਮਾੜੀ ਜਿਹੀ ਬਾਰੀ ਖੋਲ੍ਹ ਲਈ ਵੀ ਹੈਂ, ਨਿੱਕੇ ਨਿੱਕੇ ਜਵਾਕ ਨੇ ਹੱਡ ਬੀਤੀ ਕੀ ਸੁਣਾਉਣਗੇ। ਉਹ ਕਹਿੰਦਾ ਨਾ ਆਪਾਂ ਫਲਾਣੇ ਰਾਜੇ ਦੇ ਪੁੱਤ ਹਾਂ। ਕਹਿੰਦਾ ਅੱਛਾ। ਜਦੋਂ ਰਾਜੇ ਦਾ ਨਾਮ ਲਿਆ, ਰਾਣੀ ਫੱਟ ਦੇਣੇ ਸਮਝ ਗਈ ਵੀ ਬੱਚੇ ਤਾਂ ਮੇਰੇ ਹੀ ਨੇ। ਕਹਿੰਦਾ ਆਪਣੇ ਨਾ ਇੱਕ ਸਾਧ ਆ ਗਿਆ ਸੀ ਘਰੇ ਰਾਜ 'ਚ। ਕਹਿੰਦਾ ਉਹਨੇ ਆਪਣੇ ਪਿਤਾ ਤੋਂ ਗਊ ਦਾ ਮਾਸ ਮੰਗ ਲਿਆ, ਨਹੀਂ ਕਹਿੰਦਾ ਰਾਜ ਛੱਡ ਦਿਓ। ਕਹਿੰਦਾ ਫਿਰ ਆਪਣੇ ਪਿਤਾ ਨੇ ਰਾਜ ਛੱਡਤਾ, ਆਪਣੀ ਮਾਤਾ ਆ ਪਿਤਾ ਆਪਾਂ ਨੂੰ ਲੈ ਕੇ ਨਾ ਉੱਥੋਂ ਰਾਜ ਛੱਡ ਕੇ ਆ ਗਏ। ਕਹਿੰਦਾ ਆਪਾਂ ਇੱਕ ਹੋਰ ਸ਼ਹਿਰ ਵਿੱਚ ਆ ਗਏ। ਉੱਥੇ ਕਹਿੰਦਾ ਪਿਤਾ ਕਹਿੰਦਾ ਵੀ ਐਂ ਕਰਦੇ ਆ, ਹਾੜੀ ਦੀ ਰੁੱਤ ਦੀ ਵੀ ਮੈਂ ਚਲੋ ਕਣਕ ਵੱਢ ਲਿਆ ਕਰੂੰ, ਕਿਸੇ ਦੀ ਦਿਹਾੜੀ ਕਰ ਲੂੰ। ਉਹ ਰਾਣੀ ਕਹਿੰਦੀ ਤਾਂ ਮੈਂ ਬੱਲੀਆਂ ਚੁੱਕ ਕੇ ਭੁੰਨ ਕੇ ਬੱਚਿਆਂ ਨੂੰ ਖਵਾ ਦਿਆ ਕਰਾਂਗੇ ਦਾਣੇ। ਕਹਿੰਦਾ ਉੱਥੇ ਆ ਕੇ ਜਦੋਂ ਉਹਨੇ ਆਪਣੇ ਪਿਤਾ ਨੇ ਕਿੱਥੇ ਕਹਿੰਦਾ ਹਾੜੀ ਵੱਢੀ ਤੀ, ਵੱਢਣੀ ਤਾਂ ਪੈ ਗਈ ਪਰ ਵੱਢੀ ਨਾ ਗਈ। ਕਹਿੰਦਾ ਜ਼ਿਮੀਂਦਾਰ ਬਹੁਤ ਸਿਆਣਾ ਤੀ, ਕਹਿੰਦਾ ਉਹਨੇ ਪਾਣੀ ਦੀ ਰੱਖ ਲਿਆ ਵੀ ਤੂੰ ਪਾਣੀ ਦੀ ਤੌੜੀ ਲਿਆ ਦੀ ਤੇ ਇੱਥੋਂ ਵੱਢੀ ਨਹੀਂ ਜਾਣੀ, ਤੂੰ ਤੂੰ ਹਾੜੀਆਂ ਵੱਢਣ ਵਾਲਾ ਆਈ, ਤੂੰ ਤਾਂ ਕਿਸੇ ਅਮੀਰ ਘਰ ਦਾ ਧੀ ਪੁੱਤ ਹੈ। ਕਹਿੰਦਾ ਅੱਛਾ। ਅਤੇ ਰਾਣੀ ਸੁਣੀ ਜਾਂਦਾ ਕੰਨ ਲਾ ਕੇ ਧਿਆਨ ਦੇ ਨਾਲ, ਬਾਰੀ ਖੋਲ੍ਹ ਲਈ ਥੋੜ੍ਹੀ ਜਿਹੀ। ਉਹ ਕਹਿਣ ਲੱਗਿਆ ਫੇਰ ਕਹਿੰਦਾ ਉੱਥੋਂ ਵੀ ਫਿਰ ਪਿਤਾ ਆਪਣੇ ਕਹਿੰਦਾ ਇੱਕ ਝਿਊਰੀ ਦੇ ਕੋਲੇ ਨੌਕਰੀ ਕਰਨ ਲੱਗ ਗਏ। ਮਾਂ ਤਾਂ ਕਹਿੰਦਾ ਆਪਣੀ ਝੋਕਦੀ ਹੁੰਦੀ ਭੱਠੀ, ਕਹਿੰਦਾ ਬਾਪੂ ਲਿਆਉਂਦਾ ਹੁੰਦਾ, ਪਿਤਾ ਜੀ ਬਾਲਣ ਲਿਆਉਂਦਾ ਹੁੰਦਾ। ਕਹਿੰਦਾ ਆਪਾਂ ਮਾਤਾ ਦੇ ਕੋਲੇ ਬਾਲਣ ਕਰਦੇ ਹੁੰਦੇ। ਰਾਣੀ ਨੇ ਕਹਿ ਤਾ ਵਾਕਈ ਮੇਰੇ ਪੁੱਤ ਬੋਲਦੇ ਨੇ, ਗੱਲਾਂ ਸਾਡੀਆਂ ਹੀ ਕਰਦੇ ਆ। ਕਹਿੰਦਾ ਫੇਰ ਕਹਿੰਦਾ ਫੇਰ ਮਾਂ ਭੱਠੀ ਝੋਕਣ ਤੋਂ ਪਹਿਲਾਂ ਫਿਰ ਉਹਦੇ ਝਿਊਰੀ ਨਾਲ ਪਾਣੀ ਭਰਨ ਜਾਂਦੀ ਹੁੰਦੀ। ਕਹਿੰਦਾ ਇੱਕ ਦਿਨ ਸ਼ਾਹੂਕਾਰ ਸੌਦਾਗਰ ਜਹਾਜ਼ ਲੈ ਕੇ ਇੱਥੇ ਆ ਗਿਆ, ਜਿਵੇਂ ਕਹਿੰਦਾ ਆਪਾਂ ਅੱਜ ਜਹਾਜ਼ 'ਤੇ ਬੈਠੇ ਹਾਂ। ਕਹਿੰਦਾ ਉਹ ਝਿਊਰੀ ਨੇ ਪਹਿਲਾਂ ਹੀ ਇਹਦੇ ਨਾਲ ਗੱਲ ਕਰਕੇ ਜਦੋਂ ਮਾਂ ਪੰਜਵਾਂ ਤੌੜਾ ਪਾਉਣ ਆਈ ਨਾ, ਕਹਿੰਦਾ ਸੌਦਾਗਰ ਜਹਾਜ਼ ਹੱਕ ਕੇ ਲੈ ਗਿਆ, ਪਤਾ ਨਹੀਂ ਮਾਂ ਕਿੱਧਰ ਗਈ।
ਹੁਣ ਤਾਂ ਭਾਈ ਜਦੋਂ ਇੱਥੇ ਗੱਲ ਆ ਗਈ, ਰੌਲਾ ਪਾ ਤਾ ਰਾਣੀ ਨੇ ਤਾਂ, ਕਹਿੰਦੀ ਚੋਰ ਚੋਰ। ਭਈ ਵੀ ਵੀ ਇਹ ਇਹਨੂੰ ਪਤਾ ਲੱਗ ਗਿਆ ਜਹਾਜ਼ ਨਾ ਲੈ ਜੇ ਹੱਕ ਕੇ। ਜਦੋਂ ਚੋਰ ਚੋਰ ਕਿਹਾ, ਉਹ ਸੌਦਾਗਰ ਆਇਆ ਭੱਜ ਕੇ। ਕਹਿੰਦੀ ਜਿਹੜੇ ਆਹ ਦੋ ਪਹਿਰੇ ਆਏ ਨੇ, ਮੇਰਾ ਤਾਂ ਹਾਰ ਚੱਕ ਲਿਆ ਇਹਨਾਂ ਨੇ, ਚੋਰ ਨੇ। ਰਾਜਾ ਕਹਿੰਦਾ, ਸੌਦਾਗਰ ਕਹਿੰਦਾ, ਮੈਂ ਤਾਂ ਬੜੇ ਇਮਾਨਦਾਰੀ ਤੇ ਲਿਆਏ ਤੀ ਰਾਜੇ ਤੋਂ, ਚੋਰ ਦੇ ਤੇ ਮਾੜੀ ਗੱਲ ਆ ਰਾਜੇ ਦੀ। ਭਈ ਦਿਨ ਚੜ੍ਹ ਗਿਆ, ਸੌਦਾਗਰ ਤਾਂ ਲੈ ਕੇ ਰਾਣੀ ਨੂੰ ਅਤੇ ਉਹਨਾਂ ਬੱਚਿਆਂ ਨੂੰ ਫੜ ਕੇ ਕਹਿੰਦਾ, ਮਹਾਰਾਜ ਆਹ ਤੁਸੀਂ ਸਾਨੂੰ ਕਹੇ ਜੇ ਨੌਕਰ ਦਿੱਤੇ ਨੇ। ਕਹਿੰਦਾ ਕਿਉਂ? ਕਹਿੰਦਾ ਮੇਰੀ ਘਰ ਵਾਲੀ ਦਾ ਕਹਿੰਦਾ ਹਾਰ ਚੱਕ ਲਿਆ ਅਤੇ ਕਹਿੰਦਾ ਇਹਨੂੰ ਪਤਾ ਲੱਗ ਗਿਆ, ਇਹਨੇ ਰੌਲਾ ਪਾ ਤਾ। ਜਦੋਂ ਹੁਣ ਰਾਜਾ ਵੀ ਦੇਖੀ ਜਾਂਦਾ ਵੀ ਬੱਚੇ ਮੇਰੇ ਨੇ ਵੀ, ਪਰ ਮੈਂ ਤਾਂ ਦਰੱਖਤਾਂ ਨਾਲ ਬੰਨ੍ਹਿਆ ਸੀ ਮੈਂ ਵੀ ਉੱਥੇ ਕੋਈ ਜਾਨਵਰ ਖਾ ਗਿਆ ਹੋਊ। ਉੱਧਰ ਰਾਣੀ ਨੇ ਵੀ ਰਾਜੇ ਨੂੰ ਸਿਆਣ ਲਿਆ ਅਤੇ ਰਾਜੇ ਨੇ ਜੋ ਝਾਕਿਆ ਰਾਣੀ ਕਨੀ ਦੇਖਿਆ ਵੀ ਲੱਗਦੀ ਤਾਂ ਮੇਰੀ ਰਾਣੀ ਆ। ਉਹ ਰਾਣੀ ਕਹਿਣ ਲੱਗੀ, ਜੀ ਬਾਦਸ਼ਾਹ ਮੇਰੀ ਇੱਕ ਬੇਨਤੀ ਹੈ। ਕਹਿੰਦਾ ਦੱਸ। ਕਹਿੰਦੀ ਚਾਰੇ ਦਰਵਾਜ਼ਿਆਂ ਨੂੰ ਜਿੰਦੇ ਲਾ ਦੇ, ਬਾਹਰਲਾ ਬਾਹਰ ਨਾ ਜਾਵੇ, ਅੰਦਰਲਾ ਅੰਦਰ ਨਾ ਆਵੇ। ਉਹਨੇ ਨੌਕਰਾਂ ਨੂੰ ਕਹਿੰਦਾ ਕਹਿੰਦਾ ਜਿੰਦੇ ਲਾ ਦਿਓ, ਕੋਈ ਬੰਦਾ ਬਾਹਰਲਾ ਬਾਹਰ ਨਾ ਆਵੇ, ਅੰਦਰਲਾ ਅੰਦਰ ਨਾ ਆਵੇ। ਕਹਿੰਦੀ ਜਹਾਜ਼ ਨੂੰ ਜਿੰਦਾ ਲਾ ਦਿਓ, ਜਹਾਜ਼ ਉੱਥੋਂ ਚੱਲੇ ਨਾ। ਵੀ ਲਵਾ ਤਾ। ਕਹਿੰਦੀ ਜਿਹੜਾ ਸੌਦਾਗਰ ਬੈਠਾ ਇਹਦੇ ਹੱਥ ਕੜੀ ਲਾ ਲਓ ਹੁਣੇ। ਨੌਕਰਾਂ ਨੂੰ ਇਸ਼ਾਰਾ ਕੀਤਾ, ਲਾ ਲਈ ਹੱਥ ਕੜੀ। ਕਹਿੰਦੀ ਇੱਕ ਝਿਊਰੀ ਆ ਜਿਹੜੀ ਤੁਹਾਡੇ ਸ਼ਹਿਰ ਦੇ ਵਿੱਚ ਦਾਣੇ ਭੁੰਨਦੀ ਹੈ, ਉਹਨੂੰ ਵੀ ਚੱਕ ਲਿਆਵੇ ਪੁਲਿਸ। ਪਈ ਗਏ। ਝਿਊਰੀ ਨੇ ਆਖਿਆ ਕਿਤੇ ਦਾਣੇ ਦੂਣੇ ਭੁਨਾਉਣ ਹੀ ਆਏ ਨੇ। ਕਹਿੰਦੀ ਹਾਂ ਭਾਈ ਆਓ, ਦਾਣੇ ਭੁਨਾਉਣੇ ਆ। ਕਹਿੰਦੇ ਭਾਲਦੀ ਆ ਦਾਣੇ, ਚੱਲ ਤੈਨੂੰ ਦੱਸਾਂਗੇ ਦਾਣੇ ਭੁਨਾਉਣੇ ਆ ਕੀ ਕਰਨਾ। ਕਹਿਣ ਲੱਗੀ ਕਿਉਂ, ਮੈਂ ਤਾਂ ਗਰੀਬਣੀ ਆ, ਮੈਂ ਭੱਠੀ ਝੋਕ ਕੇ ਜਵਾਕ ਪਾਲਦੀ ਆ। ਕਹਿੰਦਾ ਭੱਠੀਆਂ ਝੋਕ ਕੇ ਨਹੀਂ ਪਾਲਦੀ, ਤੀਵੀਆਂ ਵੇਚ ਕੇ ਪਾਲਦੀ ਆ। ਭਈ ਥੈ ਗਈਆਂ ਝਿਊਰੀ ਦੀਆਂ ਵੀ ਤੁਹਾਡੀ ਪੰਜ ਪਤਾ ਲੱਗ ਗਿਆ ਤਾਂ ਮੈਂ ਤਾਂ ਮਾਰੀ ਜਾਊਂ ਹੁਣ। ਕਹਿੰਦਾ ਚੱਲ ਉੱਥੇ ਚੱਲ। ਜਦੋਂ ਲੈ ਕੇ ਆ ਗਏ, ਰਾਜਾ ਕਹਿੰਦਾ ਆਹ ਹੈ? ਕਹਿੰਦੀ ਹਾਂ ਜੀ ਆਹ ਹੈ। ਕਹਿੰਦੀ ਜੀ ਇਹਨੇ ਪੁੱਛੋ ਆਹ ਸੌਦਾਗਰ ਨੂੰ ਮੈਂ ਵੇਚੀ ਆ। ਕਹਿੰਦਾ ਕਿਉਂ ਓਏ? ਕਹਿੰਦਾ ਹਾਂ ਜੀ ਮੇਰੇ ਤੋਂ ਪੈਸੇ ਲੈ ਕੇ ਇਹਨੇ ਮੈਨੂੰ ਵੇਚਤੀ ਤੀ ਵੀ ਤੂੰ ਲੈ ਜਾ। ਪਰ ਕਹਿੰਦਾ ਜੀ ਇਹਨੇ ਆਪਦਾ ਧਰਮ ਕਾਇਮ ਰੱਖਿਆ, ਦਰ ਇਹ ਆਹ ਕੁਆਟਰ ਦੇ ਅੰਦਰ ਰਹੀ, ਅੱਜ ਬਾਹਰ ਨਿਕਲੀ ਹੈ। ਪੰਜ ਸਾਲਾਂ ਦੀ ਅੰਦਰ ਹੀ ਖਾਣਾ ਖਾ- ਸਭ ਕੁਝ ਮਿਲਦਾ ਸੀ। ਰਾਜੇ ਨੇ ਤਾਂ ਜਦੋਂ ਦੇਖੇ, ਕਹਿੰਦਾ ਬੁੱਕਲ 'ਚ ਲੈ ਲਿਆ ਭੱਜ ਕੇ ਬੱਚਿਆਂ ਨੂੰ। ਰਾਣੀ ਨੂੰ, ਰਾਣੀ ਨੇ ਉੱਠ ਕੇ ਰਾਜੇ ਦੇ ਪੈਰੀਂ ਹੱਥ ਲਾਏ। ਕਹਿੰਦਾ, ਰਾਣੀ, ਹੁਣ ਇਹ ਚੀਜ਼ ਦਾ ਨਾਂ ਤੂੰ ਹੀ ਕਰ ਦੇ, ਜਿਵੇਂ ਕਹੇਂਗੀ ਉਵੇਂ ਜ਼ਿਕਰ ਕਰੂੰ। ਉਹ ਕਹਿੰਦੀ, ਐਂ ਕਰ, ਇਹਨਾਂ ਨੂੰ ਗੋਡੇ ਗੋਡੇ ਧਰਤੀ 'ਚ ਗੱਡ ਕੇ, ਟੋਆ ਪੱਟ ਕੇ, ਇਹਨਾਂ ਨੂੰ ਕੁੱਤੇ ਛੱਡ ਕੇ ਜਿਉਂਦਿਆਂ ਨੂੰ ਤੜਾ ਦੇ। ਬਈ ਸੁਨਿਆਰ ਦੇ ਝਿਊਰੀ ਫੜ ਕੇ ਪੁਲਿਸਾਂ ਨੇ ਪੱਟ ਕੇ ਟੋਆ ਦੱਬ ਕੇ ਤੇ ਉਹਨਾਂ ਦੇ ਪਾਤੀ ਰੱਖੇ ਹੁੰਦੇ ਰਾਜਿਆਂ ਦੇ ਕੁੱਤੇ ਇਸ ਕੰਮ ਨੂੰ, ਬੁਰਕੀਆਂ ਖਾਈ ਜਾਂਦੇ ਬੰਦੇ ਨੂੰ ਹੌਲੀ ਹੌਲੀ ਤੋੜ ਤੋੜ ਕੇ ਮਾਸ ਖਾਈ ਗਏ ਕੁੱਤੇ, ਤੜਫਾ ਤੜਫਾ ਕੇ ਮਾਰੀਆਂ। ਉਹ ਰਾਜਾ ਕਹਿਣ ਲੱਗਿਆ ਉੱਥੇ ਦੀ ਪਰਜਾ ਨੂੰ, ਇਹ ਮੇਰੀ ਰਾਣੀ ਹੈ, ਮੈਂ ਫਲਾਨੇ ਸ਼ਹਿਰ ਦਾ ਰਾਜਾ ਆਹ, ਮੇਰੇ ਬੱਚੇ ਨੇ, ਇਹ ਝਿਊਰੀ ਕੋਲੇ ਅਸੀਂ ਰਹੇ ਹਾਂ। ਅਤੇ ਲੋਕ ਕਹਿਣ ਲੱਗੇ, ਬੜੇ ਖੁਸ਼ ਹੋਏ ਲੋਕ, ਕਹਿੰਦੇ ਵੀ ਬਾਦਸ਼ਾਹ ਸਾਨੂੰ ਤਾਂ, ਵਜ਼ੀਰ ਕਹਿੰਦੇ, ਤੁਹਾਡੀ ਸ਼ਕਲ ਰੰਗ ਰੂਪ ਤੋਂ ਪਤਾ ਲੱਗਦਾ ਸੀ ਵੀ ਇਹ ਤਾਂ ਕੋਈ ਬਾਦਸ਼ਾਹ ਬੰਦਾ ਹੈ। ਹਾਂਜੀ, ਇਹ ਪੂਰੀ ਹੋ ਗਈ ਜੀ।